ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਹੈ, 27-28 ਮਹੀਨਿਆਂ ਦੇ ਵਿੱਚ ਵਿਕਾਸ ਦੇ ਕੰਮਾਂ ਦੇ ਦਾਅਵੇ ਕੀਤੇ ਗਏ।
ਉਹਨਾਂ ਵਾਅਦਿਆਂ ਦੇ ਤਾਂ ਨੇੜ ਤੇੜ ਵੀ ਨਹੀਂ ਪਹੁੰਚ ਰਹੇ ਹੈਗੇ।
ਨੀਂਹ ਪੱਥਰਾਂ ਤੇ ਮਿਸਤਰੀਆਂ ਦੇ ਨਾਂ ਲਿਖੇ ਜਾਣਗੇ, ਮਜ਼ਦੂਰਾਂ ਦੇ ਨਾਂ ਲਿਖੇ ਜਾਣਗੇ, ਇਹ ਵੀ ਕਿਹਾ ਗਿਆ।
ਆ ਲੁਧਿਆਣੇ ਵਾਲੇ MLA Gogi ਨੇ ਤਾਂ ਮਤਲਬ ਤਹਿ ਤੋੜਤੀ ਇਸ ਮਾਮਲੇ 'ਚ, ਤਾਂ ਹੁਣ ਨੀਂਹ ਪੱਥਰ ਨੂੰ ਆਪ ਮਤਲਬ ਤੋੜ ਰਿਹਾ ਹੈ। ਇੱਕ ਗੱਲ ਸਿੱਧ ਹੁੰਦੀ ਆ, ਪਾਰਟੀ ਦੇ MLA ਵੀ ਆਪਣੀ ਸਰਕਾਰ ਦੀ ਕਾਰਗੁਜ਼ਾਰੀ ਤੋਂ ਸੰਤੁਸ਼ਟ ਨਹੀਂ ਹੈ।
ਕਿ ਉਹ ਕਹਿੰਦੇ ਸਰਕਾਰ ਤਾਂ ਠੀਕ ਹੈ, ਪਰ ਅਫਸਰਸ਼ਾਹੀ ਸਾਨੂੰ ਰਾਹ ਨਹੀਂ ਪੈਣ ਦਿੰਦੀ, ਅਫਸਰਸ਼ਾਹੀ ਗੁੰਮਰਾਹ ਕਰੀ ਜਾਂਦੀ ਹੈ ਸਰਕਾਰ ਨੂੰ।
ਤੇ ਮੁੱਖ ਮੰਤਰੀ ਵੀ ਤਾਂ aam aadmi party ਦੇ ਹੀ ਨੇ, ਇਹ ਕਿਸੇ ਹੋਰ ਪਾਰਟੀ ਦੇ ਥੋੜ੍ਹੀ ਆ। ਅਫਸਰਸ਼ਾਹੀ ਨੂੰ ਕੰਟਰੋਲ ਕਰਨਾ ਵੀ ਤਾਂ ਉਸੇ ਪਾਰਟੀ ਦੀ ਹੀ ਜ਼ਿੰਮੇਵਾਰੀ ਹੈ ਜਿਸ ਪਾਰਟੀ ਦੀ ਸਰਕਾਰ ਚੱਲ ਰਹੀ ਹੈ। ਜੇ ਸਰਕਾਰ ਦਾ ਕੰਟਰੋਲ ਨਹੀਂ ਹੈ ਤੇ ਉਹ ਅਫਸਰਸ਼ਾਹੀ ਆਮ ਲੋਕਾਂ ਨੂੰ, ਜਨ ਸੁਧਾਰ ਨੂੰ ਕੀ ਇਨਸਾਫ ਦੇ ਸਕਦੀ ਹੈ?
8 ਸਰਕਾਰੀ ਕਾਲਜਾਂ ਨੂੰ ਆਟੋਨਮਸ ਬਣਾਉਣ ਦੀ ਗੱਲ ਤੁਰੀ, ਉਹ ਵੀ ਮੁੱਖ ਮੰਤਰੀ ਸਾਹਿਬ ਨੇ ਫਿਰ ਅਫਸਰ ਤਲਬ ਕਰ ਲਏ, ਮੰਤਰੀ ਵੀ ਤਲਬ ਕਰ ਲਏ, ਕਹਿੰਦੇ ਸਾਨੂੰ ਉਹਲੇ 'ਚ ਕਿਉਂ ਰੱਖਿਆ ਗਿਆ?
ਟੰਗਣ ਨੂੰ ਅਫਸਰ ਟੰਗ ਦਿਓ ਤੇ ਮੰਤਰੀ ਨੂੰ ਕੀ ਕਹੋਗੇ ਤੁਸੀਂ? ਮੁੱਖ ਮੰਤਰੀ ਦੇ ਕੰਟਰੋਲ ਵਿੱਚ ਉਹਦੇ ਆਪਣੇ ਮੰਤਰੀ ਵੀ ਨਹੀਂ ਹਨ।
ਪੰਜਾਬ ਸਰਕਾਰ ਦੇ 27-28 ਮਹੀਨਿਆਂ ਦੀ ਕਾਰਗੁਜ਼ਾਰੀ ਕੀ ਕਹਿੰਦੀ ਹੈ ਔਰ ਚਲੰਤ ਮੁੱਦਿਆਂ ਦੇ ਉੱਤੇ ਕੁਝ ਅਜਿਹੇ ਮੁੱਦੇ ਆ ਜਿਨ੍ਹਾਂ ਦੇ ਉੱਤੇ ਗੱਲ ਕਰਨੀ ਬੜੀ ਲਾਜ਼ਮੀ ਹੈ। ਖਾਸ ਕਰਕੇ ਸਰਕਾਰ ਦੇ ਯੂ ਟਰਨ ਬੜੇ ਚਰਚਾ ਦੇ ਵਿੱਚ ਨੇ। 8 ਸਰਕਾਰੀ ਕਾਲਜਾਂ ਨੂੰ ਪ੍ਰਾਈਵੇਟ ਕਰਨ ਦੀ ਗੱਲ ਤੁਰੀ ਸੀ, ਆਟੋਨਮਸ ਬਣਾਉਣ ਦੀ ਗੱਲ ਤੁਰੀ ਸੀ, ਹੁਣ ਸਰਕਾਰ ਨੇ ਫੈਸਲਾ ਵਾਪਸ ਲੈ ਲਿਆ। ਇਸ ਮਸਲੇ ਦੇ ਉੱਤੇ ਅਸੀਂ ਗੱਲਬਾਤ ਕਰਾਂਗੇ। ਸਾਡੇ ਨਾਲ CPM ਦੇ ਸੂਬਾ ਸਕੱਤਰ ਕਾਮਰੇਡ ਸੁਖਵਿੰਦਰ ਸਿੰਘ ਸੇਖੋਂ ਜੀ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ। ਸੇਖੋਂ ਸਾਹਿਬ, ਤੁਸੀਂ ਬਹੁਤ ਸਾਰੇ ਮੁੱਦਿਆਂ ਤੇ ਬੇਬਾਕੀ ਨਾਲ ਬੋਲਦੇ ਹੋ, ਕਿਉਂਕਿ ਵਿਰੋਧੀ ਧਿਰ ਦੇ ਵਿੱਚ ਜਿਹੜੀਆਂ ਵੀ ਪਾਰਟੀਆਂ ਤਮਾਮ ਹੁੰਦੀਆਂ ਨੇ ਉਹਨਾਂ ਦਾ ਫਰਜ਼ ਵੀ ਇਹ ਹੁੰਦਾ। ਪਰ ਜਿਹੜਾ ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਹੈ ਉਹਨੂੰ ਤੁਸੀਂ ਕਿਵੇਂ ਵੇਖਦੇ ਹੋ? 27-28 ਮਹੀਨਿਆਂ ਦੇ ਵਿੱਚ ਵਿਕਾਸ ਦੇ ਕੰਮਾਂ ਦੇ ਦਾਅਵੇ ਕੀਤੇ ਗਏ, ਨੀਂਹ ਪੱਥਰਾਂ ਤੇ ਮਿਸਤਰੀਆਂ ਦੇ ਨਾਂ ਲਿਖੇ ਜਾਣਗੇ, ਮਜ਼ਦੂਰਾਂ ਦੇ ਨਾਂ ਲਿਖੇ ਜਾਣਗੇ, ਇਹ ਵੀ ਕਿਹਾ ਗਿਆ। ਪਰ ਅੱਜ ਜਦੋਂ ਤੁਸੀਂ ਵੇਖਦੇ ਹੋ ਆਲਾ ਦੁਆਲਾ ਕੀ ਨਜ਼ਰ ਆਉਂਦਾ?
ਦੇਖੋ, ਇਹਦੇ 'ਚ ਜਿੰਨੇ ਲੰਮੇ ਚੌੜੇ ਵਾਅਦੇ ਕੀਤੇ ਸੀ ਇਸ ਸਰਕਾਰ ਨੇ, ਉਹਨਾਂ ਵਾਅਦਿਆਂ ਦੇ ਤਾਂ ਨੇੜ ਤੇੜ ਵੀ ਨਹੀਂ ਪਹੁੰਚ ਰਹੇ ਹੈਗੇ ਔਰ ਖੁਦ ਪਾਰਟੀ ਦੇ ਅੰਦਰ ਤੋਂ ਵਿਰੋਧ ਦੀਆਂ ਆਵਾਜ਼ਾਂ ਜਿਹੜੀਆਂ ਸ਼ੁਰੂ ਹੋ ਗਈਆਂ ਆ। ਲੁਧਿਆਣੇ ਵਾਲੇ MLA Gogi ਨੇ ਤਾਂ ਮਤਲਬ ਤਹਿ ਤੋੜਤੀ ਇਸ ਮਾਮਲੇ 'ਚ ਵੀ ਆਪਣਾ ਹੀ ਨੀਂਹ ਪੱਥਰ ਮੁੱਖ ਮੰਤਰੀ ਦੀ ਹਾਜ਼ਰੀ 'ਚ ਰੱਖਿਆ ਹੋਇਆ, ਤੋਂ ਨੀਂਹ ਪੱਥਰ ਨੂੰ ਆਪ ਮਤਲਬ ਤੋੜ ਰਿਹਾ ਹੈ, ਤੇ ਜਿਹੜਾ ਅੱਜ ਸਾਰੇ ਅਖਬਾਰਾਂ 'ਚ ਛਾਇਆ ਵੀ ਹੋਇਆ। ਇਹ ਤੋਂ ਇੱਕ ਗੱਲ ਸਿੱਧ ਹੁੰਦੀ ਆ ਵੀ ਰਾਜ ਕਰਦੀ ਪਾਰਟੀ ਦੇ MLA ਵੀ ਆਪਣੀ ਸਰਕਾਰ ਦੀ ਕਾਰਗੁਜ਼ਾਰੀ ਤੋਂ ਸੰਤੁਸ਼ਟ ਨਹੀਂ ਹੈ।
ਇਸ MLA ਦੀ ਦਾ ਤੁਸੀਂ ਜ਼ਿਕਰ ਕਰਦੇ ਹੋ, ਅਸੀਂ ਵੀ ਗੱਲ ਕੀਤੀ, ਉਹ ਕਹਿੰਦੇ ਸਰਕਾਰ ਤਾਂ ਠੀਕ ਹੈ ਪਰ ਅਫਸਰਸ਼ਾਹੀ ਸਾਨੂੰ ਰਾਹ ਨਹੀਂ ਪੈਣ ਦਿੰਦੀ, ਅਫਸਰਸ਼ਾਹੀ ਗੁੰਮਰਾਹ ਕਰੀ ਜਾਂਦੀ ਹੈ ਸਰਕਾਰ ਨੂੰ।
ਦੇਖੋ, ਜਿਹਦੀ ਸਰਕਾਰ ਆ, ਅਫਸਰਸ਼ਾਹੀ ਨੂੰ ਕੰਟਰੋਲ ਕਰਨਾ ਵੀ ਤਾਂ ਉਸੇ ਪਾਰਟੀ ਦੀ ਹੀ ਜ਼ਿੰਮੇਵਾਰੀ ਆ ਜਿਸ ਪਾਰਟੀ ਦੀ ਸਰਕਾਰ ਚੱਲ ਰਹੀ ਹੈ। ਤੇ ਮੁੱਖ ਮੰਤਰੀ ਵੀ ਤਾਂ ਮਾਨ ਸਾਹਿਬ aam aadmi party ਦੇ ਹੀ ਨੇ, ਇਹ ਕਿਸੇ ਹੋਰ ਪਾਰਟੀ ਦੇ ਥੋੜ੍ਹੀ ਆ। ਜੇ ਅਫਸਰਸ਼ਾਹੀ ਖਰਾਬ ਕਰ ਰਹੀ ਆ, ਇਹਦੇ ਨਾਲ ਇੱਕ ਗੱਲ ਹੋਰ ਸਾਬਤ ਹੁੰਦੀ ਹੈ ਵੀ ਅਫਸਰਸ਼ਾਹੀ ਮਤਲਬ ਜਿਹੜੀ ਆ ਬੇਲਗਾਮ ਹੋ ਚੁੱਕੀ ਆ ਇਹ ਸਰਕਾਰ ਤੋਂ, ਤੇ ਮੁੱਖ ਮੰਤਰੀ ਤੋਂ ਜਾਂ ਕੈਬਨਿਟ ਤੋਂ ਜਾਂ ਮੌਜੂਦਾ ਜਿਹੜੀ ਸਰਕਾਰ ਆ ਉਹਦੇ ਤੋਂ ਅਫਸਰਸ਼ਾਹੀ ਬੇਲਗਾਮ ਆ, ਕੋਈ ਕੰਟਰੋਲ ਨਹੀਂ ਹੈ। ਜੇ ਸਰਕਾਰ ਦਾ ਕੰਟਰੋਲ ਨਹੀਂ ਹੈ ਤੇ ਉਹ ਅਫਸਰਸ਼ਾਹੀ ਆਮ ਲੋਕਾਂ ਨੂੰ, ਜਨ ਸੁਧਾਰ ਨੂੰ ਕੀ ਇਨਸਾਫ ਦੇ ਸਕਦੀ ਹੈ?
ਤੁਸੀਂ ਕਈ ਸਰਕਾਰਾਂ ਦੇਖੀਆਂ, ਪੰਜਾਬ ਸੂਬੇ ਦੀਆਂ ਵੀ, ਹੋਰ ਵੀ ਪੂਰੇ ਦੇਸ਼ 'ਚ ਜਾਂਦੇ ਰਹਿੰਦੇ ਹੋ ਸਾਰੀਆਂ ਥਾਵਾਂ ਦੇ ਉੱਤੇ, ਤੁਹਾਡਾ ਤਜਰਬਾ ਕੀ ਕਹਿੰਦਾ ਸਿਆਸਤ ਦਾ? ਕਿਉਂਕਿ ਅਫਸਰਸ਼ਾਹੀ ਇੰਨੀ ਭਾਰੂ ਹੋ ਸਕਦੀ ਹੈ? ਇੱਕ 8 ਸਰਕਾਰੀ ਕਾਲਜਾਂ ਨੂੰ ਆਟੋਨਮਸ ਬਣਾਉਣ ਦੀ ਗੱਲ ਤੁਰੀ, ਉਹ ਵੀ ਮੁੱਖ ਮੰਤਰੀ ਸਾਹਿਬ ਨੇ ਫਿਰ ਅਫਸਰ ਤਲਬ ਕਰ ਲਏ, ਮੰਤਰੀ ਵੀ ਤਲਬ ਕਰ ਲਏ, ਕਹਿੰਦੇ ਸਾਨੂੰ ਉਹਲੇ 'ਚ ਕਿਉਂ ਰੱਖਿਆ ਗਿਆ, ਇਹ ਕਿਉਂ ਫੈਸਲਾ ਇਸ ਤਰ੍ਹਾਂ ਦਾ ਲਿਆ ਗਿਆ? ਹਾਲਾਂਕਿ ਵਿਰੋਧ ਬਹੁਤ ਹੋਇਆ, ਫਿਰ ਜਾ ਕੇ ਯੂ ਟਰਨ ਲੈ ਲਿਆ ਇਸ ਫੈਸਲੇ ਤੇ।
ਉਹ ਜਿਹੜਾ ਸਵਾਲ ਆ ਵੀ ਉਹਦੇ 'ਚ ਭਗਵੰਤ ਮਾਨ ਜੀ ਕੀ ਡੇਅਰ ਕਰਨਗੇ, ਤੇ ਜਿਹੜਾ ਉਹਨਾਂ ਦਾ ਸਿੱਖਿਆ ਮੰਤਰੀ ਹੈ, ਅਸਲ 'ਚ ਹੁਣ ਟੰਗਣ ਨੂੰ ਅਫਸਰ ਟੰਗ ਦਿਓ ਤੇ ਮੰਤਰੀ ਨੂੰ ਕੀ ਕਹੋਗੇ ਤੁਸੀਂ? ਤੇ ਮੰਤਰੀ ਦੀ ਪਹਿਲੀ ਡਿਊਟੀ ਬਣਦੀ ਸੀ ਵੀ ਇੱਕ ਵੱਡਾ ਫੈਸਲਾ ਕਰਨ ਜਾ ਰਹੇ ਆ, ਉਹ ਇਕੱਲਾ ਡਿਪਾਰਟਮੈਂਟ ਫੈਸਲਾ ਨਹੀਂ ਕਰ ਸਕਦਾ, ਉਹ ਕੈਬਨਿਟ ਨੇ ਫੈਸਲਾ ਕਰਨਾ ਹੈ। ਤੇ ਮੁੱਖ ਮੰਤਰੀ ਨੂੰ ਮੁੜ ਕੇ ਜੋ ਦਖਲ ਦੇਣਾ ਪਿਆ, ਇਹਦਾ ਮਤਲਬ ਮੁੱਖ ਮੰਤਰੀ ਦੇ ਕੰਟਰੋਲ ਵਿੱਚ ਉਹਦੇ ਆਪਣੇ ਮੰਤਰੀ ਵੀ ਨਹੀਂ ਹਨ। ਇਹ ਗੱਲ ਉਹ ਇਹ ਸਾਬਤ ਕਰਦੀ ਹੈ ਵੀ ਮੁੱਖ ਮੰਤਰੀ ਸਾਹਿਬ ਦੇ ਜਿਹੜੇ ਮੰਤਰੀ ਨੇ ਉਹ ਵੀ ਮੁੱਖ ਮੰਤਰੀ ਸਾਹਿਬ ਦੇ ਕੰਟਰੋਲ ਵਿੱਚ ਨਹੀਂ ਹਨ। ਇਹ ਤਾਂ ਹੁਣ ਮੁੱਖ ਮੰਤਰੀ ਦਾ ਆਪਣਾ ਮਾਮਲਾ ਹੈ, ਉਹਨੂੰ ਕਿਸ ਤਰ੍ਹਾਂ ਨਜਿੱਠਣਾ ਹੈ।
ਮੈਂ ਤਾਂ ਹੀ ਪੁੱਛਿਆ ਕਿ ਕੋਈ ਇੱਕ ਮੁੱਖ ਮੰਤਰੀ, ਸਟੇਟ ਦਾ ਮੁਖੀ ਇੰਨਾ ਬੇਵਸ ਕਿਵੇਂ ਹੋ ਸਕਦਾ, ਜਾਂ ਫਿਰ ਜਾਣਬੁੱਝ ਕੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਉਹਲੇ 'ਚ ਹਰ ਕੰਮ ਵਿੱਚ ਰੱਖਿਆ ਜਾ ਰਿਹਾ ਕਿਸੇ ਹੋਰ ਦੇ ਇਸ਼ਾਰੇ ਤੋਂ, ਤਾਂ ਕਿ ਬਦਨਾਮੀ ਮੁੱਖ ਮੰਤਰੀ ਦੀ ਹੋ ਜੇ, ਸਾਰੀ ਦੀ ਸਾਰੀ ਸਰਕਾਰ ਫੇਲ ਹੋਣ ਤੇ ਜਿਹੜੀਆਂ ਗੱਲਾਂ ਹੋ ਜਾਣ।
ਉਹਦੇ 'ਚ ਦੇਖੋ, ਜੋ ਪੰਜਾਬ ਦੇ ਵਿੱਚ ਲਗਾਤਾਰ ਗੱਲਾਂ ਆ ਰਹੀਆਂ ਪ੍ਰੈਸ ਰਾਹੀਂ, ਮੀਡੀਆ ਰਾਹੀਂ, ਸੋਸ਼ਲ ਮੀਡੀਆ ਰਾਹੀਂ, ਵੀ ਅਸਲ 'ਚ ਜਦੋਂ ਪਾਵਰ ਸੈਂਟਰ 2-3 ਹੋ ਜਾਣ ਤਾਂ ਫਿਰ ਮੁੱਖ ਮੰਤਰੀ ਦਾ ਫੇਲ ਕਰਨ ਦਾ ਕਾਰਨ ਆ ਜਿਹੜਾ ਉਹ ਪਾਵਰ ਸੈਂਟਰ ਨੇ। ਉਹ ਪਾਵਰ ਸੈਂਟਰਾਂ ਨੂੰ ਕਿਵੇਂ ਕੰਟਰੋਲ ਕਰਨਾ ਹੈ ਮੁੱਖ ਮੰਤਰੀ ਸਾਹਿਬ ਨੇ, ਤਾਂ ਮੁੱਖ ਮੰਤਰੀ ਆਪ ਮਤਲਬ ਤੈਅ ਕਰੇ ਵੀ ਉਹ ਵੱਖਰਾ ਜਿਹੜਾ ਮੁੱਖ ਮੰਤਰੀ ਦੇ ਇੱਕ ਪੈਰਲਲ ਪਾਵਰ ਸੈਂਟਰ ਹੈ, ਤਾਂ ਉਹ ਪਾਵਰ ਸੈਂਟਰ ਨੂੰ ਪਹਿਲਾਂ ਸਨੱਬ ਕਰਨਾ ਪਏਗਾ, ਤਾਂ ਉਹ ਅਥਾਰਟੀ ਹੈ ਜਿਹੜੀ ਮੁੱਖ ਮੰਤਰੀ ਸਾਹਿਬ ਦੀ ਐਸਟੈਬਲਿਸ਼ ਹੋਣੀ ਹੈ।
ਹੁਣ ਤਾਂ ਇੱਕ ਨਵਾਂ ਪ੍ਰੋਗਰਾਮ ਉਲੀਕਣ ਜਾ ਰਹੀ ਹੈ ਸਰਕਾਰ, ਕਹਿੰਦੇ ਤੁਹਾਡੇ ਦੁਆਰ ਤੁਹਾਡਾ ਵਿਧਾਇਕ ਹੋਏਗਾ, ਕੰਮ ਸੱਥਾਂ 'ਚ ਹੋਣਗੇ, ਪਿੰਡਾਂ 'ਚ, ਸ਼ਹਿਰਾਂ 'ਚ ਹੋਣਗੇ, ਤੇ ਵਿਧਾਇਕਾਂ ਨੂੰ ਵੀ ਕਹਿੰਦੇ ਕਿ ਤੁਹਾਨੂੰ ਖੁੱਲ੍ਹੀ ਛੁੱਟੀ ਹੈ, ਜਿਵੇਂ ਕੰਮ ਕਰਾਉਣੇ ਆ ਕਰਾਓ। ਹੁਣ ਅੱਗੇ ਪੰਚਾਇਤੀ ਚੋਣਾਂ ਵੀ ਆਉਣੀਆਂ, ਆਪਾਂ ਤਗੜੇ ਹੋ ਕੇ ਲੜਨਾ ਹੁਣ ਜ਼ਮੀਨ ਪੱਧਰ ਦੇ ਉੱਤੇ।
ਜਿੰਨਾ ਕੁ ਪ੍ਰੈਸ ਰਾਹੀਂ ਜੋ ਜਾਣਕਾਰੀ ਹੈ ਤੇ ਜਿਹੜੇ ਦਰਬਾਰ ਲਾਉਣ ਦਾ ਇਹਨਾਂ ਦਾ ਫੈਸਲਾ ਉਹ ਲਗਭਗ ਫਲਾਪ ਸ਼ੋ ਹੋ ਰਿਹਾ, ਤਾਂ ਸਫਲ ਹੋਣ ਦੀ ਸੰਭਾਵਨਾ ਨਹੀਂ ਹੈ। ਅਸਲ ਵਿੱਚ ਲੋਕਾਂ ਦੇ ਵਿੱਚ ਨਿਰਾਸ਼ਤਾ ਹੀ ਇਸ ਲੈਵਲ ਤੇ ਫੈਲ ਚੁੱਕੀ ਹੈ, ਕਿਉਂਕਿ ਜਿੰਨਾ ਵੱਡੇ ਚਾਅ ਨਾਲ, ਜਿੰਨੀ ਵੱਡੀ ਮਤਲਬ ਸ਼ਿੱਦਤ ਦੇ ਨਾਲ ਸਮਝ ਲਓ ਲੋਕਾਂ ਨੇ ਇੱਕ ਵਰਡਿਕਟ ਦਿੱਤਾ, ਤੇ ਓਨਾ ਹੀ ਰਿਐਕਸ਼ਨ ਹੋਣਾ ਵੀ ਕੁਦਰਤੀ ਹੈ। ਉਹ ਮਤਲਬ ਕੁਦਰਤੀ ਜਿਹੜਾ ਰਿਐਕਸ਼ਨ ਹੋ ਰਿਹਾ, ਲੋਕਾਂ ਦੇ ਵਿੱਚ ਬਹੁਤ ਵੱਡੀ ਨਿਰਾਸ਼ਤਾ ਹੈ। ਹਰ ਮਾਮਲੇ ਦੇ ਵਿੱਚ ਭ੍ਰਿਸ਼ਟਾਚਾਰ ਉਹ ਨਹੀਂ ਕੰਟਰੋਲ ਹੋਇਆ, ਲਾਅ ਐਂਡ ਆਰਡਰ ਉਹ ਨਹੀਂ ਕੰਟਰੋਲ ਹੋ ਰਿਹਾ। ਤੁਸੀਂ ਇਹ ਦੱਸੋ ਵੀ ਇੱਕ ਬੰਦਾ ਟੌਪ ਲੈਵਲ ਦਾ ਗੈਂਗਸਟਰ ਆ, ਉਹਨੂੰ ਇੰਟਰੋਗੇਸ਼ਨ ਲਈ ਪ੍ਰੋਡਕਸ਼ਨ ਵਾਰੰਟ ਤੇ ਲਿਆਂਦਾ ਗਿਆ ਦਿੱਲੀ ਤੋਂ। ਪ੍ਰੋਡਕਸ਼ਨ ਵਾਰੰਟ ਦੀ ਬਜਾਏ ਉਹਦੀ ਇੰਟਰਵਿਊ ਹੋ ਰਹੀ ਹੈ। ਇੰਟਰੋਗੇਸ਼ਨ ਤੇ ਮਤਲਬ ਲਿਆ ਕੇ ਤੁਸੀਂ ਉਹਦੀ ਇੰਟਰਵਿਊ ਕਰ ਰਹੇ ਹੋ, ਤੇ ਹੋਈ ਵੀ ਖਰੜ CIA ਦੇ ਵਿੱਚ। ਤੇ ਉਹਦੇ ਲਈ ਮੈਂ ਇਹ ਸਮਝਦਾ ਵੀ ਮੁੱਖ ਮੰਤਰੀ ਦੀ ਹਾਲਤ ਜ਼ਿਆਦਾ ਹਾਸੋਹੀਣੀ ਬਣੀ ਇਸ ਸਵਾਲ ਤੇ ਵੀ ਘੱਟੋ ਘੱਟ ਮੁੱਖ ਮੰਤਰੀ ਤੇ DGP ਇਹ ਕਹਿ ਰਿਹਾ ਵੀ ਇਹ ਜਿਹੜੀ ਇੰਟਰਵਿਊ ਹੋਈ ਆ ਪੰਜਾਬ 'ਚ ਨਹੀਂ ਹੋਈ। ਤੇ ਹੁਣ ਜਿਹੜੀ ਸਿੱਟ ਬਣੀ ਹਾਈ ਕੋਰਟ ਦੇ ਦਖਲ ਦੇਣ ਤੋਂ ਬਾਅਦ, ਉਹ ਸਿੱਟ ਨੇ ਸਪਸ਼ਟ ਕਰ ਦਿੱਤਾ ਪਹਿਲੀ ਇੰਟਰਵਿਊ ਹੋਈ ਹੀ ਖਰੜ ਦੇ ਵਿੱਚ ਆ, CIA ਦੇ ਵਿੱਚ ਹੋਈ ਹੈ। ਤੇ ਹੁਣ ਉਹਨਾਂ ਹੀ ਅਫਸਰਾਂ ਤੇ ਜਿਹੜੇ ਬਹੁਤ ਪਿਆਰੇ ਸੀ ਇਹਨਾਂ ਤੇ, ਹੁਣ ਉਹਨਾਂ ਤੇ FIR ਦਰਜ ਕਰ ਰਹੇ ਨੇ, ਹੁਣ ਉਹਨਾਂ ਤੇ ਕਾਰਵਾਈ ਹੋਣੀ ਹੈ।
ਤੁਹਾਨੂੰ ਕੀ ਲੱਗਦਾ ਇੱਥੇ ਜ਼ਿੰਮੇਵਾਰ ਸਿੱਧੇ ਤੌਰ ਤੇ ਪੁਲਿਸ ਪ੍ਰਸ਼ਾਸਨ ਹੈ ਜਾਂ ਫਿਰ ਸਰਕਾਰ ਹੈ?
ਪੁਲਿਸ ਪ੍ਰਸ਼ਾਸਨ ਦਾ ਜਿਹੜਾ ਮੁਖੀਆ ਹੈ ਉਹ ਆ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਖੁਦ, ਕਿਉਂਕਿ ਗ੍ਰਹਿ ਮੰਤਰਾਲਾ ਉਹਨਾਂ ਕੋਲੇ ਆ, ਜੇਲ੍ਹ ਡਿਪਾਰਟਮੈਂਟ ਉਹਨਾਂ ਕੋਲੇ ਆ। ਟੋਟਲ ਤੌਰ ਤੇ ਜੇ ਜੇਲ੍ਹ ਦੇ ਅੰਦਰ ਜਾਂ ਪੁਲਿਸ ਡਿਪਾਰਟਮੈਂਟ ਦੇ ਅੰਦਰ ਕਿਸੇ ਕਿਸਮ ਦੀ ਕੋਈ ਕਮੀ ਪੇਸ਼ੀ ਕਮਜ਼ੋਰੀ ਹੈ, ਉਹਦੇ ਲਈ ਮੈਂ ਸਮਝਦਾ CPIM ਵੱਲੋਂ ਉਹਦੇ ਲਈ ਮੁੱਖ ਮੰਤਰੀ ਸਾਹਿਬ ਖੁਦ ਹੀ ਜ਼ਿੰਮੇਵਾਰ ਨੇ, ਕੋਈ ਹੋਰ ਜ਼ਿੰਮੇਵਾਰ ਨਹੀਂ ਹੈ।
ਇੱਕ ਪੰਥਕ ਸਿਆਸਤ ਦੀ ਬੜੀ ਚਰਚਾ ਹੈ ਕਾਮਰੇਡ ਸਾਹਿਬ ਪੰਜਾਬ ਦੇ ਅੰਦਰ। ਉੱਧਰ ਬਾਬਾ ਬਕਾਲਾ 'ਚ ਰੱਖੜ ਪੁੰਨਿਆ ਤੇ ਬੜੀਆਂ ਪ੍ਰੈਸ ਕਾਨਫਰੰਸ ਸਿਆਸੀ ਹੋਈਆਂ। ਉੱਥੇ ਇੱਕ ਬੰਦੀ ਸਿੰਘ ਜਿਹੜੇ ਕਿ ਕਾਫੀ ਸਮਾਂ ਲਾ ਕੇ ਆਏ ਜੇਲ੍ਹ 'ਚ, ਉਹਨਾਂ ਨੇ ਜੋ ਸਟੇਜ ਤੋਂ ਭਾਸ਼ਣ ਦਿੱਤਾ ਉਹ ਤਾਂ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹੱਕ 'ਚ ਸੀ, ਪਰ ਉਧਰੋਂ ਅੰਮ੍ਰਿਤਪਾਲ ਸਿੰਘ ਦੇ ਪਿਤਾ ਦਾ ਬਿਆਨ ਆਇਆ ਕਿ ਕਈ ਵਾਰ ਬੰਦੇ ਨੂੰ ਲਾਲਚ ਮਾਰ ਜਾਂਦੇ ਆ, ਇਸ ਤਰ੍ਹਾਂ ਦੀ ਗੱਲ ਨਹੀਂ ਹੈ। ਉਹ ਜਿਹੜੀ ਇੱਕ ਦੂਜੇ ਦੇ ਉੱਤੇ ਬਿਆਨਬਾਜ਼ੀ ਹੋਈ ਉਹ ਤੁਸੀਂ ਵਾਚੀ ਹੋਣੀ ਹੈ, ਉਹਨੂੰ ਕਿਵੇਂ ਨਜ਼ਰੀਏ ਨਾਲ ਵੇਖਿਆ ਤੁਸੀਂ?
ਦੇਖੋ, ਇਹ ਸਵਾਲ ਸਪਸ਼ਟ ਹੁੰਦਾ ਜਾ ਰਿਹਾ ਜਿਸ ਤਰ੍ਹਾਂ ਦੇ ਉਹ ਗੁਰਦੀਪ ਖੇੜਾ ਦੀ ਜਿਹੜੀ ਸਟੇਟਮੈਂਟ ਆ, ਭਾਸ਼ਣ ਆ, ਉਹ ਮੈਂ ਸੁਣਿਆ ਸਾਰਾ। ਉਹਦੇ 'ਚ ਕਾਫੀ ਗੱਲਾਂ ਉਹਨਾਂ ਨੇ ਸਪਸ਼ਟ ਕੀਤੀਆਂ ਨੇ ਆਪਣੇ ਐਂਗਲ ਤੋਂ, ਉਹਦਾ ਆਪਣਾ ਕੀ ਐਂਗਲ ਹੋ ਸਕਦਾ ਹੈ। ਪਰ ਇੱਕ ਗੱਲ ਸਪਸ਼ਟ ਹੈ ਵੀ ਜਿਹੜਾ ਅੰਮ੍ਰਿਤਪਾਲ ਦੇ ਪਿਤਾ ਜੀ ਕੀ ਬਿਆਨਬਾਜ਼ੀ ਕਰ ਰਹੇ ਇਸ ਸਵਾਲ ਦੇ ਉੱਤੇ, ਪਰ ਇੱਕ ਗੱਲ ਸਪਸ਼ਟ ਹੋ ਚੁੱਕੀ ਹੈ ਇਹ ਵੀ ਪੰਜਾਬ ਦੀ ਪੰਥਕ ਸਿਆਸਤ ਹੋਵੇ ਜਾਂ ਪੰਜਾਬ ਦੀ ਸਮੁੱਚੀ ਸਿਆਸਤ ਹੋਵੇ, ਉਹਨੂੰ ਦੇਸ਼ ਔਰ ਵਿਦੇਸ਼ ਦੇ ਕੁਝ ਐਸੀਆਂ ਏਜੰਸੀਆਂ ਨੇ ਜਿਹੜੀਆਂ ਉਹ ਪੰਜਾਬ ਦੇ ਮਾਹੌਲ ਨੂੰ ਮੁੜ ਤੋਂ ਵਿਗਾੜਨਾ ਚਾਹੁੰਦੀਆਂ ਨੇ। ਇਸ ਤੋਂ ਅੱਖੋਂ ਪਰੋਖੇ ਨਹੀਂ ਹੋਇਆ ਜਾ ਸਕਦਾ। ਇਹ ਗੱਲ ਨੂੰ ਪ੍ਰਵਾਨ ਕਰਕੇ ਹੀ ਤੁਸੀਂ ਅੱਗੇ ਵਧ ਸਕਦੇ ਹੋ।
ਪਰ ਬੰਦੀ ਸਿੰਘ ਵਾਲੇ ਮੁੱਦੇ ਤੇ ਜਿੰਨੀ ਹੁਣ ਤੱਕ ਸਿਆਸਤ ਹੋਈ ਹੈ, ਉਹਦੇ ਵਿੱਚ ਠੀਕ ਕੁਝ ਨਜ਼ਰ ਆਉਂਦਾ ਜਾਂ ਸਾਰਾ ਕੁਝ ਗੜਬੜੀ ਗੜਬੜੀ ਹੈ?
ਦੇਖੋ, ਬੰਦੀ ਸਿੰਘਾਂ ਵਾਲੇ ਸਵਾਲ ਤੇ ਜਿਹੜਾ ਇਸ਼ੂ ਹੈ ਉਹ ਕਾਨੂੰਨ ਨੂੰ ਆਪਣਾ ਜਿਹੜਾ ਰਸਤਾ ਅਖਤਿਆਰ ਕਰਦੇ ਹੋਏ, ਅਸੀਂ ਇਕੱਲੇ ਬੰਦੀ ਸਿੰਘਾਂ ਦੀ ਗੱਲ ਨਹੀਂ ਕਰਦੀ CPIM, ਅਸੀਂ ਦੇਸ਼ ਦੇ ਵਿੱਚ ਜਿੰਨੇ ਵੀ ਸਜ਼ਾ ਪੂਰੀ ਕਰ ਚੁੱਕੇ ਨੇ ਤਾਂ ਉਹਨਾਂ ਨੂੰ ਕਾਨੂੰਨ ਮੁਤਾਬਕ ਛੱਡ ਦੇਣਾ ਚਾਹੀਦਾ, ਉਹਨਾਂ ਨੂੰ ਰਿਹਾ ਕਰ ਦੇਣਾ ਚਾਹੀਦਾ। ਉਹਦੇ ਤੇ ਕੋਈ ਹਰਜ ਵਾਲੀ ਗੱਲ ਨਹੀਂ।
ਸਜ਼ਾ ਤਾਂ ਜਿਹੜੇ NSA ਲੱਗੀ ਸੀ ਉਹਨਾਂ ਦੀ ਵੀ ਪੂਰੀ ਹੋ ਗਈ ਸੀ, ਫਿਰ ਵੱਧ ਜਾਂਦਾ ਹੈ। ਸੁਖਬੀਰ ਸਿੰਘ ਬਾਦਲ ਹੋਰਾਂ ਦੀ ਬਿਆਨ ਆਉਂਦਾ ਹੈ, ਕਹਿੰਦੇ ਕਿ ਅੰਮ੍ਰਿਤਪਾਲ ਦੀ ਉਨੀ ਉਮਰ ਨਹੀਂ ਹੈ ਜਿੰਨੇ ਤੋਂ ਵੱਧ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ ਬੰਦੀ ਸਿੰਘ। ਉਹਦੇ ਉੱਤੇ ਵੀ ਬੜਾ ਰੌਲਾ ਪੈ ਗਿਆ ਸੀ।
ਦੇਖੋ, ਇਹ ਤਾਂ ਹੁਣ ਉਹਨਾਂ ਦੀ ਆਪਣੀ ਸਿਆਸਤ ਹੈਗੀ ਆ, ਅਕਾਲੀ ਦਲ ਦੀ ਆਪਣੀ ਸਿਆਸਤ ਆ। ਜਿਹੜਾ ਅਕਾਲੀ ਦਲ ਨੂੰ ਮਤਲਬ ਵਿਰੋਧ ਦੀ ਸਿਆਸਤ ਆ, ਉਹਨਾਂ ਦੀ ਆਪਣੀ ਸਿਆਸਤ ਹੈ ਤੋ ਪੰਜਾਬ ਦੇ ਲੋਕਾਂ ਨੂੰ ਤਾਂ ਅਸੀਂ ਇਹ ਕਹਿਣਾ ਚਾਹੁੰਦੇ ਹਾਂ CPIM ਵੱਲੋਂ ਕਿ ਦੇਖੋ, ਪੰਜਾਬ ਨੇ ਬਹੁਤ ਵੱਡਾ ਸੰਤਾਪ ਹੰਢਾਇਆ ਪਿਛਲੇ ਸਮੇਂ 'ਚ।
ਜੀ।
ਇਹ ਅੱਜ ਦਾ ਨਹੀਂ ਹੈ, ਆਜ਼ਾਦੀ ਦੇ ਪਾਰਟੀਸ਼ਨ ਤੋਂ ਲੈ ਕੇ ਹੀ ਅਸੀਂ ਬੜੀਆਂ ਮਾਰਾਂ ਖਾਧੀਆਂ ਨੇ, ਬੜਾ ਖੂਨ ਬਹਾਇਆ, ਬੜਾ ਆਰਥਿਕ ਨੁਕਸਾਨ ਹੋਇਆ, ਜਾਨਾਂ ਦਾ ਨੁਕਸਾਨ ਹੋਇਆ। ਅਤੇ ਪੰਜਾਬ ਦੇ ਲੋਕਾਂ ਨੂੰ ਸੂਝ-ਬੂਝ ਦੇ ਨਾਲ ਪੰਜਾਬ 'ਚ ਆਪਸੀ ਭਾਈਚਾਰਾ ਅਤੇ ਅਮਨ ਨੂੰ ਬਣਾਈ ਰੱਖਣ ਦੇ ਵਾਸਤੇ, ਆਪਣਾ ਜਿਹੜਾ ਭਾਈਚਾਰੇ ਨੂੰ ਮਜ਼ਬੂਤ ਕਰਨ ਵਾਸਤੇ ਸਮਝਦਾਰੀ ਨਾਲ ਕੰਮ ਕਰਨਾ ਚਾਹੀਦਾ। ਅਤੇ ਜਿਹੜੇ ਲੋਕ ਪੰਜਾਬ ਦੇ ਅਮਨ ਅਤੇ ਸ਼ਾਂਤੀ ਨੂੰ ਖਰਾਬ ਕਰਨਾ ਚਾਹੁੰਦੇ ਆ, ਉਹਨਾਂ ਨੂੰ ਸਮਾਜ ਦੇ ਵਿੱਚੋਂ ਨਿਖੇੜਨਾ ਵੀ ਜ਼ਰੂਰੀ ਹੈ।
ਜੀ, ਬਹੁਤ ਸ਼ੁਕਰੀਆ। ਤਾਂ ਤੁਸੀਂ ਸੁਣਿਆ ਕਿ ਕਾਮਰੇਡ ਹੋਰਾਂ ਨੇ ਜਿਹੜੀ ਗੱਲਬਾਤ ਕੀਤੀ ਹੈ, ਉਹਨਾਂ ਨੇ ਦਲੀਲਾਂ ਦੇ ਨਾਲ ਆਪਣੇ ਤਰਕ ਦਿੱਤੇ ਹੈ ਕਿ ਸਰਕਾਰ ਤੇ ਕਿੱਥੇ ਕਿੱਥੇ ਸਰਕਾਰ ਦੇ ਅੰਦਰ ਕੌਣ-ਕੌਣ ਜ਼ਿੰਮੇਵਾਰ ਹੈ। ਇਹਨਾਂ ਸਾਰੇ ਸਵਾਲਾਂ ਦੇ ਮਸਲੇ ਦੇ ਉੱਤੇ ਇਹਨਾਂ ਨੇ ਆਪਣੇ ਜਵਾਬ ਦੇ ਦਿੱਤੇ ਆ। ਤੁਸੀਂ ਇਹਨਾਂ ਮੁੱਦਿਆਂ ਦੇ ਉੱਤੇ ਕੀ ਸਮਝਦੇ ਹੋ? ਆਪਣੀ ਆਪਣੀ ਰਾਏ ਵੀ ਜ਼ਰੂਰ ਸਾਂਝੀ ਕਰਿਓ। ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਦੂਕਾ, ABC Punjab, Chandigarh.